ਥੋੜਾ ਸਾਈਡ ਤੇ ਹੋ ਜਾਓ ਜੀ, ਇੱਕ ਮਿੰਟ।
ਓਏ, ਕਲੈਪ ਕਰੋ ਸਾਰੇ। ਰੁਕਣ ਦਿਓ, ਰੁਕਣ ਦਿਓ। ਰੁਕ ਜਾਓ, ਰੁਕ ਜਾਓ, ਰੁਕ ਜਾਓ। ਬਹੁਤ ਬਹੁਤ ਵਧਾਈਆਂ ਓਏ।
ਅੱਜ ਗਿੱਦੜਬਾਹਾ ਵਾਸਤੇ ਤੇ ਸਾਡੇ ਵਾਸਤੇ ਤੇ ਸਾਰੇ ਜਿਹੜੇ ਬੱਚੇ ਜੋ ਇਸ ਗਰਾਊਂਡ ਨਾਲ ਜੁੜੇ ਹੋਏ ਆ, ਬੜੇ ਮਾਣ ਦੀ ਗੱਲ ਆ ਸਾਡੇ ਵਾਸਤੇ। ਸਾਡੇ ਬਾਸਕਟਬਾਲ ਦੇ ਕੋਚ ਜਗਸੀਰ ਸਿੰਘ ਜੀ ਪੁਰੀ, ਜਿਹੜੇ ਕਿ ਸਾਡੇ ਟ੍ਰੈਫਿਕ ਇੰਚਾਰਜ ਵੀ ਨੇ ਗਿੱਦੜਬਾਹਾ ਦੇ, ਅੱਜ ਮਾਸਟਰ ਗੇਮ ਕੇਰਲਾ ਤੋਂ ਸੈਕੰਡ ਪ੍ਰਾਈਜ਼ ਜਿੱਤ ਕੇ ਲੈ ਕੇ ਆਏ ਹਨ। ਇੰਟਰਨੈਸ਼ਨਲ ਜਿਹੜੀਆਂ ਗੇਮ ਹੋਈਆਂ ਜੀ, ਉਹਦੇ ਵਿੱਚੋਂ ਸੈਕੰਡ ਪ੍ਰਾਈਜ਼ ਜਿੱਤ ਕੇ ਲੈ ਕੇ ਆਏ ਨੇ। ਇਹ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ। ਬਤੌਰ ਐਸ ਐਸੋਸੀਏਸ਼ਨ ਦੇ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਂ ਤੇ ਇਹਨਾਂ ਦੇ ਨਾਲ ਰਲ ਕੇ ਅਸੀਂ ਜੋ ਵੀ ਇੱਥੇ ਗਰਾਊਂਡ ਦੇ ਲਈ ਜਿਵੇਂ ਦਿਨ ਰਾਤ ਦੋਨੇ ਹਸਬੈਂਡ ਵਾਈਫ, ਸਾਡੇ ਭੈਣ ਜੀ ਵੀ ਬੜੀ ਇਹ ਬੱਚਿਆਂ ਵਾਸਤੇ ਇੱਥੇ ਦਿਨ ਰਾਤ ਗਰਾਊਂਡ ਨੂੰ ਦਿੰਦੇ ਆ ਜੀ। ਤੇ ਇਹਨਾਂ ਬੱਚਿਆਂ ਦੇ ਚੰਗੇ ਭਵਿੱਖ ਲਈ ਤੇ ਬੱਚਿਆਂ ਨੂੰ ਚੰਗੀ ਸੋਚ ਨਾਲ ਚੰਗਾ ਨਰੋਏ ਸਮਾਜ ਦੀ ਸਿਰਜਣਾ ਵਾਸਤੇ ਜੋ ਇਹਨਾਂ ਦਾ ਯੋਗਦਾਨ ਹੈ, ਉਹ ਕਿਸੇ ਵੀ ਉਹਨਾਂ ਦਾ ਸਜਦਾ ਹੈ ਇਹਨਾਂ ਦੇ ਯੋਗਦਾਨ ਨੂੰ। ਤੇ ਬੜਾ ਖੁਸ਼ੀ ਦਾ ਪਲ ਹੈ ਜੀ ਸਾਡੇ ਵਾਸਤੇ। ਤੇ ਅੱਜ ਪੁਰੀ ਸਾਹਿਬ ਨੇ ਸਾਡਾ ਵੀ ਮਾਣ ਵਧਾਇਆ ਇਸ ਗੱਲ ਨਾਲ ਤੇ ਸਾਨੂੰ ਬੜੀ ਮਾਣ ਹੈ ਇਹਨਾਂ ਤੇ। ਇਹਨਾਂ ਨੇ ਸਾਡੇ ਭਵਿੱਖ ਵਾਸਤੇ ਵੀ ਬੜਾ ਐਫਰਟ ਲਾਉਂਦੇ ਆ ਤੇ ਇਸ ਉਮਰ ਦੇ ਵਿੱਚ ਆਪਣੀ ਡਿਊਟੀ ਦੇ ਨਾਲ ਨਾਲ ਵੀ ਤੇ ਅੱਜ ਇੰਟਰਨੈਸ਼ਨਲ ਗੇਮਾਂ ਦੇ ਵਿੱਚ ਸੈਕੰਡ ਪ੍ਰਾਈਜ਼ ਸਾਡੇ ਜਿੱਤ ਕੇ ਲੈ ਕੇ ਆਏ ਆ ਤੇ ਸਾਡੇ ਗਿੱਦੜਬਾਹਾ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ।
ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੇਰਾ ਐਡਾ ਵੱਡਾ ਸਵਾਗਤ ਕੀਤਾ। ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਵੀ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਆ। ਤੁਹਾਡੀਆਂ ਇਹਨਾਂ ਆਸਾਂ ਕਰਕੇ ਮੈਂ ਖੇਡਣ ਗਿਆ ਵੀ ਮੈਂ ਗਰਾਊਂਡ ਨਾਲ ਟੱਚ ਆ ਤੇ ਮੈਂ ਵੀ ਇਸ ਉਮਰ 'ਚ ਖੇਡ ਕੇ ਦਿਖਾਵਾਂ, ਠੀਕ ਹੈ। ਇਹ ਟੂਰਨਾਮੈਂਟ ਸਾਡਾ ਬੜਾ ਵਧੀਆ ਸੀਗਾ, ਇੰਟਰਨੈਸ਼ਨਲ ਟੂਰਨਾਮੈਂਟ ਸੀਗਾ ਮਾਸਟਰ ਗੇਮ ਦਾ। ਸਾਡੀ ਉੱਥੇ ਜਿਹੜੀ ਹੈਗੀ ਆ ਰੈਸਟ ਆਫ ਪੰਜਾਬ the second team ਆਈ ਹੈ। ਤੇ ਤੁਹਾਡੇ ਭੈਣਾਂ ਭਰਾਵਾਂ ਦਾ ਤੇ ਮੇਰੇ ਬੱਚਿਆਂ ਦਾ, ਗਰਾਊਂਡ ਵਾਲਿਆਂ ਦਾ ਇਹ ਤੁਹਾਡਾ ਮੋਹ ਪਿਆਰ ਹੈ ਜਿਹੜਾ ਮੈਨੂੰ ਹੌਸਲਾ ਦਿੱਤਾ ਤੇ ਮੈਂ ਇੰਨੀ ਦੂਰ ਖੇਡਣ ਗਿਆ। ਠੀਕ ਹੈ। ਮੈਂ ਤੁਹਾਡੇ ਤੋਂ ਵੀ ਇਹ ਉਮੀਦ ਰੱਖਦਾ ਸਾਰੇ ਬੱਚਿਆਂ ਤੋਂ ਵੀ ਤੁਸੀਂ ਵੀ ਐਂ ਪ੍ਰੈਕਟਿਸ ਕਰੋ ਤੇ ਤੁਸੀਂ ਵੀ ਨੈਸ਼ਨਲ ਇੰਟਰਨੈਸ਼ਨਲ ਟੂਰਨਾਮੈਂਟ ਖੇਡੋ ਤਾਂ ਕਿ ਸਾਡੇ ਗਿੱਦੜਬਾਹੇ ਦੀ ਸ਼ਾਨ ਬਣੋ, ਸਾਡੇ ਗਿੱਦੜਬਾਹੇ ਦਾ ਮਾਣ ਬਣੋ। ਸਾਰਿਆਂ ਤੋਂ ਮੈਂ ਇਹੀ ਉਮੀਦ ਰੱਖਦਾ ਤੇ ਸਾਰੇ ਮੇਰੀ ਇਸੀ ਉਮੀਦ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰਿਓ। ਇਹੀ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਬਹੁਤ ਬਹੁਤ।